ਆ ਬੰਦੇ ਖੜੇ ਨੇ ਜਿਨ੍ਹਾਂ ਨੂੰ ਲੈ ਕੇ ਧੱਕਾ ਮਾਰ ਕੇ ਸਾਡੇ ਘਰ ਘਰ ਦੇ ਅੰਦਰ ਆਏ ਨੇ।
ਫਿਰ ਕਟਾ ਦਿਓ। ਮੈਂ ਮੈਡਮ ਨੂੰ ਬਿਠਾ ਦਿਓ, ਤੁਸੀਂ
ਪ੍ਰੈਸ ਬਰੀਫਿੰਗ ਦੇ ਦਾਂਗੇ ਯਾਰ,
ਕੁਝ ਕਰ ਰਹੇ ਨੇ ਸਰ, ਕੁਝ ਨਹੀਂ ਕਰ ਰਹੇ। ਅਸੀਂ ਤਾਂ ਬੈਠੇ ਤੁਹਾਡੇ ਸਾਹਮਣੇ ਬੈਠੇ ਸਰ।
ਨਹੀਂ, ਬਾਕੀਆਂ ਨੂੰ ਕਹੋ ਆਰਾਮ ਨਾਲ ਬੈਠੇ।
ਨਹੀਂ, ਬੈਠੇ ਸਾਰੇ ਆਰਾਮ ਨਾਲ ਬੈਠੇ ਸਰ। ਮੈਂ ਕਹਿ ਤਾ
ਦੇ ਦਾਂਗੇ ਜਿਹੜੀ ਹੈਗੀ ਬਣਦੀ।
ਨਹੀਂ, ਬਿਲਕੁਲ ਦਿਓ।
ਆ ਬਟ ਸ਼੍ਰੀਮਾਨ ਜੀ, ਪਲੀਜ਼ ਬੰਦ ਕਰ ਦਿਓ ਤੁਹਾਨੂੰ
ਆ ਬੰਦੇ ਦਾ
ਤੁਸੀਂ ਅਰੈਸਟ ਕਰਨਾ ਕਰੋ।
ਕਿਸ ਮਾਮਲੇ 'ਚ
ਸ਼੍ਰੀਮਾਨ ਜੀ, ਬੰਦ ਕਰ ਦਿਓ ਪਲੀਜ਼।
ਸੋ ਇਹ ਤਸਵੀਰਾਂ ਨੇ ਅੰਮ੍ਰਿਤਸਰ ਦੇ ਗ੍ਰੀਨ ਐਵਨਿਊ ਸਥਿਤ ਬਿਕਰਮ ਸਿੰਘ majithiya ਦੇ ਘਰ ਦੀਆਂ, ਜਿੱਥੇ ਇਸ ਵੇਲੇ vigilence ਦੀ ਇੱਕ ਵੱਡੀ ਟੀਮ ਵੱਲੋਂ ਛਾਪੇਮਾਰੀ ਕੀਤੀ ਗਈ ਹੈ। ਐਸਐਸਪੀ ਅੰਮ੍ਰਿਤਸਰ, ਐਸਐਸਪੀ vigilence Lakhbir Singh ਦੀ ਅਗਵਾਈ 'ਚ ਇੱਕ ਵੱਡੀ ਟੀਮ ਪਹੁੰਚੀ ਹੈ। ਇਸ ਤੋਂ ਇਲਾਵਾ ਹੋਰ ਵੀ ਉੱਚ ਅਧਿਕਾਰੀ ਅੰਦਰ ਮੌਜੂਦ ਨੇ। ਕੋਠੀ ਦਾ ਗੇਟ ਜਿਹੜਾ ਉਹ ਬੰਦ ਕਰ ਦਿੱਤਾ ਗਿਆ। ਹਾਲਾਂਕਿ ਇਹ ਕਾਰਨ ਨਹੀਂ ਦੱਸਿਆ ਗਿਆ ਕਿ ਕਿਸ ਮਾਮਲੇ ਦੇ ਵਿੱਚ vigilence ਵੱਲੋਂ ਇਹ ਛਾਪੇਮਾਰੀ ਕੀਤੀ ਗਈ ਹੈ, ਪਰ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਗ੍ਰੀਨ ਐਵਨਿਊ ਦੀਆਂ, ਜਿੱਥੇ ਇਸ ਵੇਲੇ ਅ, ਪੁਲਿਸ ਅਮਲਾ ਵੱਡੀ ਗਿਣਤੀ ਵਿੱਚ ਮੌਜੂਦ ਹੈ। ਗੇਟ ਬੰਦ ਕਰ ਦਿੱਤਾ ਗਿਆ ਔਰ ਅੰਦਰ ਜਾਣ ਤੋਂ ਜਿਹੜਾ ਹੈ ਉਹ ਰੋਕਿਆ ਜਾ ਰਿਹਾ ਹੈ। ਤੋ ਇਹ ਤਸਵੀਰਾਂ ਬਿਕਰਮ ਸਿੰਘ majithiya ਦੀ ਗ੍ਰੀਨ ਐਵਨਿਊ ਸਥਿਤ ਰਿਹਾਇਸ਼ ਦੀਆਂ ਨੇ, ਜਿਸ ਦੇ ਦਰਵਾਜ਼ੇ ਇਸ ਵੇਲੇ ਸਾਫ਼ ਤੌਰ ਤੇ ਬੰਦ ਨਜ਼ਰ ਆ ਰਹੇ ਨੇ। ਹਾਂਜੀ, ਚਲੋ ਆਰਾਮ ਨਾਲ, ਆਰਾਮ ਨਾਲ ਭਾਈ, ਪੁੱਛ ਨਾ ਕਰੋ, ਮੈਂ ਜਾ ਰਿਹਾ ਨਾ, ਆਰਾਮ ਨਾਲ ਕਰੋ। ਧੱਕੇ ਕਾਹਦੇ ਮਾਰ ਰਹੇ ਹੋ? ਹਾਂਜੀ ਭਾਜੀ। ਹੂੰ ਹਾਂ, ਕੋਈ ਕਿਹੜੇ ਕੋਲ ਸ਼ਾਰਟ ਕਰ ਲੈਂਦਾ।